ਪੰਜਾਹ ਪਚਵੰਜਾ ਸਾਲ ਹੋ ਹੀ ਗਏ ਆ ਮੈਨੂੰ ਆਪਣੇ ਅੰਮ੍ਰਿਤ ਛਕਿਆ ਨੂੰ, ਮੇਰੀ ਉਮਰ ਉਹੀ ਸ਼ੁਰੂ ਆ, ਬਾਕੀ ਤਾਂ ਵਿਅਰਥ ਹੀ ਆ। ਫਿਰ ਮੈਨੂੰ ਕੋਈ ਮਹਾਂਪੁਰਸ਼ਾਂ ਮਿਲਾਪ ਹੋਇਆ ਬਈ ਗੁਰੂ ਗੋਬਿੰਦ ਸਿੰਘ ਇਦਾਂ ਥੋੜ੍ਹਾ ਲੱਭਦਾ ਵਾ, ਸਿੱਖੀ ਧਾਰਨ ਕਰਨੀ ਪੈਂਦੀ ਆ। ਫਿਰ ਅਸੀਂ ਹੌਲੀ ਹੌਲੀ ਸੀਗੇ ਸਿੱਖੀ ਵਾਲਾ, ਪਰ ਅੰਮ੍ਰਿਤ ਨਹੀਂ ਛਕਿਆ ਸੀਗਾ। ਅੰਮ੍ਰਿਤ ਫਿਰ ਬਾਅਦ ਚ ਆ ਕੇ ਫਿਰ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ ਕਲਗੀਧਰ ਨੇ। ਇਸ ਟਾਈਮ ਮੇਰੀ ਪੰਜ ਸੌ ਪੰਤਾਲੀ ਮੀਟਰ ਪੱਗ ਇਸ ਟਾਈਮ ਸਿਆਈ ਹੋਈ ਆ, ਸੌ ਮੀਟਰ ਦਮਾਲਾ ਮੈਂ ਘੱਟ ਸਿਆਇਆ ਹਜੇ ਵੀ।
ਟੋਟਲ। ਅੱਛਾ।
ਸ਼ਾਸਤਰ ਮੇਰੇ ਬਹੁਤ ਘੱਟ ਲੱਗੇ ਹੋਏ ਨੇ, ਹੁਣ ਸਰੀਰ ਸਿਆਣਾ ਕਰਕੇ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਘੱਟ ਹੀ ਰੱਖਦਾ। ਕੋਈ ਧਰਮ ਕੋਈ ਮਾੜਾ ਨਹੀਂਗਾ, ਧਰਮ ਸਾਰੇ ਚੰਗੇ ਆ, ਸਭ ਦਾ ਸਤਿਕਾਰ ਕਰੋ, ਸਭ ਦਾ ਅਦਬ ਕਰੋ। ਅਸੀਂ ਤਾਂ ਸਾਰਿਆਂ ਨੂੰ ਇੱਦਾਂ ਕਹਿੰਦੇ ਅਵਾਰਾਗਰਦੀ ਨਾ ਕਰੋ ਨੰਗੇ ਸਿਰ। ਜਦੋਂ ਹਰਿਮੰਦਰ ਸਾਹਿਬ ਆਉਂਦੇ ਆ, ਜਿਹੜੇ ਧਰਮਾਂ ਦੇ ਮਰਜ਼ੀ ਆਉਣ ਭਾਵੇਂ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ। ਚਾਰ ਦਰਵਾਜ਼ੇ ਹਰਿਮੰਦਰ ਸਾਹਿਬ ਦੇ ਆ, ਚਾਰਾਂ ਜਿਹੜੇ ਜਿਹੜੇ ਵਰਨਾਂ ਦੇ ਕਿਸੇ ਧਰਮ ਦਾ ਬੰਦਾ ਆ ਸਕਦਾ। ਆਓ ਜੀ ਆਇਆਂ ਨੂੰ, ਬੜੀ ਖੁਸ਼ੀ ਨਾਲ ਜੋ ਮਰਜ਼ੀ ਮੰਗੋ ਮਹਾਰਾਜ ਦਿੰਦੇ ਆ, ਪਰ ਕੇਸਾਂ ਦਾ ਅਦਬ ਕਰੋ, ਨੰਗੇ ਸਿਰ ਨਾ ਘੁੰਮੋ ਸ਼ਹਿਰਾਂ 'ਚ। ਵੀ ਪਿਆਰਿਓ ਸ਼ਰੀਕ ਨਾ ਬਣੋ, ਪੁੱਤ ਬਣ ਕੇ ਰਹੋ। ਪਿਓ ਨੂੰ ਪਿਓ ਕਹਿਤਾ ਪਿਓ ਹੀ ਰੱਖੋ, ਉਹਦੇ ਪਿਓ ਦੇ ਪੁੱਤਰ ਬਣ ਕੇ ਰਹੋ। ਹੁਣ ਸਾਰੇ ਪਿਓ ਹੀ ਬਣਦੇ ਆ, ਪੁੱਤ ਘੱਟ ਬਣਦੇ ਆ। ਗੁੱਡੀਆਂ ਪਟੋਲੇ ਨਾ ਬੰਨੋ, ਗੁੱਡੀਆਂ ਪਟੋਲੇ ਦੀ ਕਦਰ ਨਹੀਂ ਹੈ। ਪੱਗ ਦੀ ਸ਼ਾਨ ਆ, ਪੱਗ ਦੀ ਖੂਬੀ ਆ, ਪੱਗ ਦਾ ਰੋਹਬ ਹੈ। ਔਰੰਗਜ਼ੇਬ ਕਹਿੰਦਾ ਪੱਗ ਨਹੀਂ ਬੰਨ੍ਹਣ ਦੇਣੀ, ਮਹਾਰਾਜ ਕਹਿੰਦੇ ਵੀ ਮੈਂ ਤੇ ਮੇਰੇ ਸਿੱਖ ਸੌ ਸੌ ਪੱਗਾਂ ਬੰਨਣਗੇ। ਇਹ ਬਾਬਾ ਫਤਿਹ ਸਿੰਘ ਦੀ ਕਿਰਪਾ ਹੈ, ਮਹਾਰਾਜ ਦੀ ਬਖਸ਼ਿਸ਼ ਆ। ਮੱਥਾ ਆਪਣੇ ਮਾਂ-ਬਾਪ ਨੂੰ ਟੇਕੋ, ਕਿਸੇ ਹਰ ਇੱਕ ਨੂੰ ਮਾਂ-ਬਾਪ ਨਾ ਬਣਾਓ। ਖਸਮ ਜਨਾਨੀ ਦਾ ਇੱਕ ਹੁੰਦਾ, ਬਹੁਤੇ ਖਸਮ ਨਹੀਂ ਹੁੰਦੇ। ਏਕ ਪਿਤਾ ਏਕਸ ਕੇ ਹਮ ਬਾਲਕ, ਤੂੰ ਮੇਰਾ ਗੁਰ ਹਾਈ। ਧਰਮ ਕੋਈ ਮਾੜਾ ਨਹੀਂ, ਸਤਿਕਾਰ ਸਭ ਦਾ ਕਰੋ। ਜਿਹੜਾ ਸੀਸ ਹੈ ਇਹ ਗੁਰੂ ਗ੍ਰੰਥ ਸਾਹਿਬ ਸਾਹਿਬ ਸ਼ਹਿਨਸ਼ਾਹ ਦਾ ਹੈ, ਇਹ ਉਹਦੇ ਅੱਗੇ ਝੁਕੇ।
ਤੁਹਾਡੇ ਅ, ਸ਼ਸਤਰਾਂ ਬਾਰੇ ਜਾਣਨਾ ਚਾਹਾਂਗੇ, ਕਿੰਨੇ ਤਰ੍ਹਾਂ ਦੇ ਸ਼ਸਤਰ ਅ, ਤੁਹਾਡੇ ਦਮਾਲੇ ਦੇ ਵਿੱਚ ਹੈਗੇ? ਕਿਉਂਕਿ ਕਈ ਪ੍ਰਕਾਰ ਦੇ ਕੜੇ ਦੇਖਣ ਨੂੰ ਮਿਲ ਰਹੇ ਆ, ਖੰਡੇ ਆ, ਕਿਰਪਾਨਾਂ ਹੈਗੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਮਾਲਾ ਅੱਛਾ।
ਸ਼ਸਤਰ ਬਹੁਤ ਘੱਟ ਨੇ। ਮੈਂ ਅਜੇ ਸਜਾਏ ਨਹੀਂ, ਮੈਂ ਸੰਜੋਅ ਨਹੀਂ ਪਾਈ ਵੀ ਪਚਵੰਜਾ ਹਜ਼ਾਰ ਰੁਪਈਆ, ਸੋਲਾਂ ਕਿਲੋ ਘਿਓ ਤੇ ਬੋਲਟ ਮੋਟਰਸਾਈਕਲ ਇਹ ਅਸੀਂ ਦੇਵਾਂਗੇ। ਜਿਹੜਾ ਸਾਨੂੰ ਸੰਗਤਾਂ ਨੇ ਭੇਟਾ ਕੀਤੇ ਹੋਏ ਨੇ ਉਹ ਮੈਂ ਦੇ ਸਕਦਾ ਵਾਂ, ਪਰ ਜੇ ਦਸਤਾਰ ਸਜਾ ਕੇ ਹੇਮਕੁੰਟ ਸਾਹਿਬ ਮੱਥਾ ਟੇਕ ਆਵੇ, ਆਪ ਇਸ਼ਨਾਨ ਕਰੇ, ਆਪ ਦਸਤਾਰ ਸਜਾਵੇ, ਆਪ ਵਧਾਵੇ, ਆਪ ਹੀ ਦਮਾਲਾ ਵਧਾਵੇ। ਦਮਾਲਾ ਸਜਾਉਣ ਨੂੰ ਪੰਜ ਛੇ ਘੰਟੇ ਘੱਟੋ ਘੱਟ ਲੱਗਦੇ ਆ, ਦੋ ਘੰਟੇ ਦਸਤਾਰ ਲਾਹੁਣ ਨੂੰ ਲੱਗਦੇ ਆ, ਇੱਕ ਘੰਟਾ ਦਸਤਾਰ ਦੇ ਵਾਲ ਕੱਢਣ ਵਾਸਤੇ ਲੱਗਦਾ ਟਾਈਮ। ਸੱਤ ਘੰਟੇ ਪੂਰੇ ਘੱਟੋ ਘੱਟ ਮੈਨੂੰ ਦਸਤਾਰ ਸਜਾ ਕੇ ਗੱਡੀ ਕੋਲੇ ਮੈਂ ਆ ਜਾਂਦਾ, ਗੱਡੀ ਸਟਾਰਟ ਕਰ ਲੈਂਦਾ ਹੁੰਦਾ, ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਫਿਰ ਗੱਡੀ ਸਟਾਰਟ ਕਰਕੇ ਬੰਦ ਕਰਕੇ ਫਿਰ ਦਰਬਾਰ ਮੱਥਾ ਟੇਕਣ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ awaam media, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ। ਸੋ ਇੱਕ ਨਿਹੰਗ ਸਿੰਘ ਨਾਲ ਮਿਲਾਉਣਾ ਚਾਹਾਂਗੇ।
ਦਸਮ ਪਾਤਸ਼ਾਹ ਦੀ ਸਾਜੀ ਹੋਈ ਫੌਜ ਨੀਲੇ ਬਾਣੇ ਦੇ ਵਿੱਚ ਅੱਜ ਸਾਨੂੰ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਬਾਰੇ ਬਾਬਾ ਜੀ ਮਿਲੇ, ਜਿਨ੍ਹਾਂ ਨੇ ਇਹ ਸੁੰਦਰ ਦਮਾਲਾ ਸਜਾਇਆ ਹੋਇਆ। ਅਲੱਗ-ਅਲੱਗ ਤਰ੍ਹਾਂ ਦੇ ਸ਼ਸਤਰ, ਕਈ ਪ੍ਰਕਾਰ ਦੇ ਜੰਗੀ ਸ਼ਸਤਰ ਵੀ ਹੈਗੇ ਆ, ਸੁੰਦਰ ਮਾਲਾ ਵੀ ਹੈਗੀਆਂ ਨੇ, ਜਿਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੜੇ। ਇਹ ਤੁਸੀਂ ਬਾਬਾ ਜੀ ਦੇ ਸਿਰ ਤੇ ਜਿਹੜਾ ਸੁੰਦਰ ਦਮਾਲਾ ਦੇਖਦੇ ਪਏ ਹੋ। ਸੋ ਆਪਾਂ ਬਾਬਾ ਜੀ ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀ ਉਮਰ ਹੋ ਗਈ ਤੁਹਾਡੀ?
ਉਮਰ ਹੋਣੀ ਆ ਕੋਈ ਸੱਠ ਤੋਂ ਟੱਪੇ ਆ।
ਤੇ ਖਾਲਸੀਆਂ ਫੌਜਾਂ ਅੱਜ ਪਹੁੰਚੀਆਂ ਨੇ ਅੰਮ੍ਰਿਤਸਰ ਦੀ ਧਰਤੀ ਤੇ। ਇਹ ਸਭ ਤੋਂ ਪਹਿਲਾਂ ਦਮਾਲੇ ਬਾਰੇ ਜਾਣਨਾ ਚਾਹਾਂਗੇ, ਕਦੋਂ ਇਹ ਸ਼ੁਰੂਆਤ ਕੀਤੀ? ਇੰਨਾ ਭਾਰਾ ਦਮਾਲਾ, ਕਈ ਵਾਰੀ ਨੌਜਵਾਨ ਸੋਚਦੇ ਆ ਕਿ ਆਪਾਂ ਸਿਰ ਤੇ ਛੋਟੀ ਜਿਹੀ ਪੱਗ ਕਿੱਦਾਂ ਸਾਂਭਾਂਗੇ, ਪਰ ਫਿਰ ਵੀ ਤੁਸੀਂ ਦਸਮ ਪਾਤਸ਼ਾਹ ਦਾ ਬਖਸ਼ਿਆ ਹੋਇਆ ਦਮਾਲਾ ਸਾਂਭਿਆ ਹੋਇਆ।
ਮੈਂ ਪਹਿਲਾਂ ਡੰਗਰ ਚਰਦਾ ਘਰੋਂ ਭੱਜ ਗਿਆ ਸੀਗਾ, ਨਿੱਕਾ ਜਿਹਾ ਹੀ ਸੀਗਾ, ਤੇ ਵੀਹ ਕੁ ਸਾਲ ਮੈਂ ਬਰਫਾਂ ਦੇ ਵਿੱਚ ਹੇਮਕੁੰਟ ਸਾਹਿਬ ਛੋਟੀ ਦਸਤਾਰ ਸਜਾ ਕੇ ਮੈਂ ਡਟ ਕੇ ਨਾਮ ਜਪਿਆ, ਜਪਾਇਆ, ਪ੍ਰਚਾਰ ਕੀਤਾ ਡਟ ਕੇ।
ਹੂੰ
ਤੇ ਮੈਂ ਉਦੋਂ ਸਵਾ ਲੱਖ ਹੀ ਗੜਵਾ ਲੈ ਕੇ ਹੇਮਕੁੰਟ ਸਾਹਿਬ ਬਰਫਾਂ 'ਚ ਘੁੰਮਦਾ ਫਿਰਦਾ ਸੀ, ਗੁਰੂ ਗੋਬਿੰਦ ਸਿੰਘ ਲੱਭਦਾ ਫਿਰਦਾ ਸੀਗਾ। ਬਈ ਬਰਫਾਂ 'ਚੋਂ ਇੱਦਾਂ ਗੁਰੂ ਗੋਬਿੰਦ ਸਿੰਘ ਨਹੀਂ ਲੱਭਦਾ, ਮਹਾਰਾਜ ਤਾਂ ਘਰ ਵਿੱਚ ਵੀ ਹੈਗਾ ਵਾ, ਘਰ ਤਾਂ ਤੇਰੇ ਸਭ ਕੁਛ ਹੈ, ਜਿਸ ਦੇ ਹੈ ਸੋ ਪਾਵੇ।
ਬਿਲਕੁਲ। ਵਾਹਿਗੁਰੂ
ਫਿਰ ਅਸੀਂ ਹੌਲੀ ਹੌਲੀ ਵਿਚਰਦੇ, ਪਹਿਲਾਂ ਮੈਂ ਨੀਲਮ, ਮਮੂਰਾ ਤੇ ਇਹ ਮੈਂ ਪੱਥਰ ਦੇ ਜਿਹੜੇ ਸੀਗੇ ਮਣਕਣੇ, ਉਹ ਮੈਂ ਮਾਲਾ ਪਾਉਂਦਾ ਸੀ। ਮਹਿੰਗੀਆਂ ਬਹੁਤ ਹੁੰਦੀਆਂ ਸੀਗੀਆਂ।
ਵਾਹਿਗੁਰੂ।
ਇੱਕ ਰਾਜੇ ਨੇ ਮੈਨੂੰ ਮਾਲਾ ਦਿੱਤੀ ਸੀਗੀ ਨੇਪਾਲ ਦੇ ਨੇ, ਮਹਿੰਗੀ ਬਹੁਤ ਸੀਗੀ ਤੇ ਬਹੁਤ ਕੀਮਤੀ ਸੀਗੀ, ਮੈਨੂੰ ਪਤਾ ਨਹੀਂ ਸੀ ਵੀ ਕੀਮਤੀ ਆ ਇਹ।
ਅੱਛਾ।
ਉੱਥੇ ਕੋਈ ਸੰਤ ਮੈਨੂੰ ਹਰਿਦੁਆਰ ਮਿਲਿਆ, ਕਹਿੰਦਾ ਬਾਬਾ ਤੂੰ ਸਿੱਖ ਮਾ? ਮੈਂ ਕਿਹਾ ਹੋਰ ਕੀ ਆ?
ਹੂੰ
ਕਹਿੰਦਾ ਫਿਰ ਤੂੰ ਪੱਥਰ ਦੀ ਮਾਲਾ ਕਿਉਂ ਗਲ 'ਚ ਪਾਈ ਆ?
ਅੱਛਾ।
ਮੈਂ ਕਿਹਾ ਪੱਥਰ ਦੀ ਮਾਲਾ ਤਾਂ ਮੇਰੇ ਕਹਿੰਦੇ ਪਵਾ ਤੀ, ਮੈਂ ਪਾ ਲਈ, ਮੈਂ ਕਿਹੜਾ ਮੰਨਦਾ ਪੱਥਰ ਨੂੰ।
ਹੂੰ
ਕਹਿੰਦਾ ਮਾਲਾ ਮੈਨੂੰ ਦੇ ਦੇ ਮਾਲਾ। ਮੈਂ ਹਟਦਾ ਬਈ ਸਿੰਘਾ
ਹੂੰ ਹਾਂਜੀ।
ਵੀ ਇਹ ਮਾਲਾ ਫਿਰ ਉਹ ਰੱਖ ਲਈ, ਚੱਲ ਕੋਈ ਗੱਲ ਨਹੀਂ, ਮਾਲਾ ਕਹਿੰਦੇ ਫਿਰ ਕੀਮਤੀ ਬਹੁਤ ਸੀ, ਦੇਤੀ, ਚਲੋ ਕੋਈ ਡਰ ਨਹੀਂ। ਹੌਲੀ ਹੌਲੀ ਫਿਰ ਮੈਨੂੰ ਕੋਈ ਮਹਾਂਪੁਰਸ਼ਾਂ ਮਿਲਾਪ ਹੋਇਆ, ਬਈ ਗੁਰੂ ਗੋਬਿੰਦ ਸਿੰਘ ਇੱਦਾਂ ਥੋੜ੍ਹਾ ਲੱਭਦਾ ਵਾ, ਸਿੱਖੀ ਧਾਰਨ ਕਰਨੀ ਪੈਂਦੀ ਆ।
ਬਿਲਕੁਲ। ਹੂੰ
ਫਿਰ ਅਸੀਂ ਹੌਲੀ ਹੌਲੀ ਸੀਗੇ ਸਿੱਖੀ ਵਾਲਾ, ਪਰ ਅੰਮ੍ਰਿਤ ਨਹੀਂ ਛਕਿਆ ਸੀਗਾ।
ਵਾਹਿਗੁਰੂ।
ਅੰਮ੍ਰਿਤ ਫਿਰ ਬਾਅਦ ਚ ਆ ਕੇ ਫਿਰ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ ਕਲਗੀਧਰ ਨੇ, ਤੇ ਫਿਰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋ ਗਈ, ਬੁੱਢੇ ਦਲ 'ਚ ਭਰਤੀ ਹੋ ਗਏ।
ਬਾਬਾ ਜੀ, ਕਿੰਨੇ ਸਾਲ ਹੋ ਗਏ ਅੰਮ੍ਰਿਤਧਾਰੀ ਹੋਏ ਨੂੰ?
ਅੰਮ੍ਰਿਤਧਾਰੀ ਨੂੰ ਮੈਨੂੰ ਹੋ ਹੀ ਗਿਆ ਤਕਰੀਬਨ ਪੰਜਾਹ ਪਚਵੰਜਾ ਸਾਲ ਹੋ ਹੀ ਗਏ ਆ ਮੈਨੂੰ ਆਪਣੇ ਅੰਮ੍ਰਿਤ ਛਕਿਆ ਨੂੰ। ਮੇਰੀ ਉਮਰ ਉਹੀ ਸ਼ੁਰੂ ਆ, ਬਾਕੀ ਤਾਂ ਵਿਅਰਥ ਹੀ ਆ।
ਵਾਹਿਗੁਰੂ ਵਾਹਿਗੁਰੂ। ਗੁਰੂ ਦੇ ਲੜ ਇਹੀ ਲੱਗੀ ਹੈ ਜੋ ਲੱਗਿਆ ਹੈ।
ਜਦੋਂ ਅਸੀਂ ਪੌਲ ਛਕਾਂਗੇ ਪਹਿਲੀ ਕਲਾਸ ਉਦੋਂ ਸ਼ੁਰੂ ਹੋਣੀ ਆ, ਬਾਕੀ ਵਿਅਰਥ ਵਾ।
ਬਿਲਕੁਲ, ਹੂੰ ਸੋ ਅੱਜ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ? ਨੌਜਵਾਨ ਪੀੜ੍ਹੀ ਅੱਧੀ ਤਾਂ ਨਸ਼ਿਆਂ ਨੇ ਖਾ ਲਈ, ਅੱਧੀ ਵੰਡ ਨੇ ਖਾ ਲਈ, ਅੱਧੀ ਅੱਤਵਾਦੀ ਕਹਿ ਕੇ ਮਾਰਤੀ। ਕਈ ਨੌਜਵਾਨ ਹੈਗੇ ਨੇ ਜੋ ਕਈ ਕੇਸਾਂ ਦਾ ਭਾਰ ਕਹਿੰਦੇ ਨੇ ਕਿ ਲੱਗਦਾ ਹੈ ਸਾਨੂੰ, ਪਰ ਤੁਹਾਡੇ ਵਰਗਿਆਂ ਵੱਲ ਦੇਖ ਕੇ ਆਪਾਂ ਲੱਗਦਾ ਕਿ ਇਹ ਤਾਂ ਪੱਗ ਬਹੁਤ ਛੋਟੀ ਹੈ, ਅਸੀਂ ਤੇ ਫਿਰ ਵੀ ਕੁਝ ਨਹੀਂ ਬੰਨਿਆ।
ਦੇਖੋ ਧਰਮ ਕੋਈ ਮਾੜਾ ਨਹੀਂਗਾ, ਧਰਮ ਸਾਰੇ ਚੰਗੇ ਆ, ਸਭ ਦਾ ਸਤਿਕਾਰ ਕਰੋ, ਸਭ ਦਾ ਅਦਬ ਕਰੋ।
ਅਸੀਂ ਤਾਂ ਸਾਰਿਆਂ ਨੂੰ ਇੱਦਾਂ ਕਹਿੰਦੇ, ਅਵਾਰਾਗਰਦੀ ਨਾ ਕਰੋ ਨੰਗੇ ਸਿਰ। ਜਦੋਂ ਹਰਮੰਦਰ ਸਾਹਿਬ ਆਉਂਦੇ ਆ, ਜਿਹੜੇ ਧਰਮਾਂ ਦੇ ਮਰਜ਼ੀ ਆਉਣ ਭਾਵੇਂ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ। ਚਾਰ ਦਰਵਾਜ਼ੇ ਹਰਮੰਦਰ ਸਾਹਿਬ ਦੇ ਆ, ਚਾਰਾਂ ਜਿਹੜੇ ਜਿਹੜੇ ਵਰਨਾਂ ਦੇ ਕਿਸੇ ਧਰਮ ਦਾ ਬੰਦਾ ਆ ਸਕਦਾ। ਆਓ ਜੀ ਆਇਆਂ ਨੂੰ, ਬੜੀ ਖੁਸ਼ੀ ਨਾਲ ਜੋ ਮਰਜ਼ੀ ਮੰਗੋ, ਮਹਾਰਾਜ ਦਿੰਦੇ ਆ। ਪਰ ਕੇਸਾਂ ਦਾ ਅਦਬ ਕਰੋ, ਨੰਗੇ ਸਿਰ ਨਾ ਘੁੰਮੋ ਸ਼ਹਿਰਾਂ 'ਚ, ਨੰਗੇ ਸਿਰ ਅਵਾਰਾਗਰਦੀ ਨਾ ਕਰੋ। ਮੈਨੂੰ ਕੋਈ ਭਾਰ ਨਹੀਂ ਲੱਗਦਾ। ਇਸ ਟਾਈਮ ਮੇਰੀ ਪੰਜ ਸੌ ਪੰਤਾਲੀ ਮੀਟਰ ਪੱਗ ਇਸ ਟਾਈਮ ਸਿਆਈ ਹੋਈ ਆ।
ਟੋਟਲ?
ਸੌ ਮੀਟਰ ਦਮਾਲਾ ਮੈਂ ਘੱਟ ਸਿਆਇਆ ਹਜੇ ਵੀ।
ਅੱਛਾ।
ਸ਼ਾਸਤਰ ਮੇਰੇ ਬਹੁਤ ਘੱਟ ਲੱਗੇ ਹੋਏ ਨੇ। ਹੁਣ ਸਰੀਰ ਸਿਆਣਾ ਕਰਕੇ ਮਹਾਰਾਜ ਦੀ ਕਿਰਪਾ ਨਾਲ ਥੋੜ੍ਹਾ ਘੱਟ ਹੀ ਰੱਖਦਾ, ਪਰ ਮੈਂ ਦੇਣ ਨੂੰ ਤਿਆਰ ਆ। ਡੇਢ ਲੱਖ ਦੇ ਸ਼ਾਸਤਰ ਤੇ ਪਚਵੰਜਾ ਹਜ਼ਾਰ ਦੀ ਪੱਗ ਮੈਂ ਦਸਤਾਰ ਦੇਣ ਨੂੰ ਤਿਆਰ ਆ, ਬਈ ਮੇਰਾ ਦਮਾਲਾ ਸਿਆ ਕੇ ਬਾਬੇ ਫਤਿਹ ਸਿੰਘ ਦਾ ਤੇ ਹੇਮਕੁੰਟ ਸਾਹਿਬ ਮੱਥਾ ਟੇਕ ਆਵੇ, ਇਸ਼ਨਾਨ ਕਰ ਆਵੇ, ਬੋਲਟ ਮੋਟਰਸਾਈਕਲ ਜਾਵੇ, ਕਿਸੇ ਗੁਆਂਢੀ ਨੂੰ ਹਾਕ ਨਾ ਮਾਰੇ, ਦਸਤਾਰ ਆਪ ਸਜਾਵੇ, ਆਪ ਲਾਵੇ। ਅਸੀਂ ਆਪ ਦਸਤਾਰ ਸਜਾਈ ਆ, ਆਪ ਵਧਾਉਨੇ ਆ। ਸਾਰੇ ਮੁਲਕਾਂ ਵੱਲ ਰਿਕਾਰਡਿੰਗ ਮੇਰੀ ਕਰਕੇ ਲੈ ਗਏ ਆ। ਸਾਰੇ ਮੁਲਕਾਂ, ਕੋਈ ਮੁਲਕ ਨਹੀਂਗਾ ਜਿਹੜੇ ਮੁਲਕ ਰਿਕਾਰਡਿੰਗਾਂ ਮੇਰੀ ਨਹੀਂ ਪਹੁੰਚੀਆਂ ਹੋਈਆਂ ਨੇ। ਕਿੱਦਾਂ ਦਸਤਾਰ ਮੈਂ ਸਿਆਉਣਾ, ਕਿੱਦਾਂ ਵਧਾਉਣਾ, ਕੇਸੀ ਇਸ਼ਨਾਨ ਕਰਦਾ, ਕਿੱਦਾਂ ਕਰਦਾ। ਤੇ ਪਹਿਲਾਂ ਕੇਸੀ ਇਸ਼ਨਾਨ ਕਰਨਾ ਪੈਂਦਾ, ਫਿਰ ਪਿੰਡੇ ਇਸ਼ਨਾਨ ਕਰਨਾ ਪੈਂਦਾ, ਦੋ ਵਾਰੀ ਇਸ਼ਨਾਨ ਕਰਨਾ ਪੈਂਦਾ ਜਾ ਕੇ। ਪਰ ਮੈਂ ਬੱਚਿਆਂ ਨੂੰ ਇਹ ਕਹੂੰਗਾ, ਭਾਈ ਕੇਸ ਕੀ ਸਿਆਓ, ਗੁੱਡੀਆਂ ਪਟੋਲੇ ਨਾ ਬੰਨੋ। ਗੁੱਡੀਆਂ ਪਟੋਲੇ ਦੀ ਕਦਰ ਨਹੀਂ ਹੈ। ਪੱਗ ਦੀ ਸ਼ਾਨ ਆ, ਪੱਗ ਦੀ ਖੂਬੀ ਆ, ਪੱਗ ਦਾ ਰੋਹਬ ਹੈ। ਔਰੰਗਜ਼ੇਬ ਕਹਿੰਦਾ ਪੱਗ ਨਹੀਂ ਬੰਨ੍ਹਣ ਦੇਣੀ। ਮਹਾਰਾਜ ਕਹਿੰਦੇ ਵੀ ਮੈਂ ਤੇ ਮੇਰੇ ਸਿੱਖ ਸੌ ਸੌ ਪੱਗਾਂ ਬੰਨਣਗੇ। ਇਹ ਬਾਬਾ ਫਤਿਹ ਸਿੰਘ ਦੀ ਕਿਰਪਾ ਹੈ, ਮਹਾਰਾਜ ਦੀ ਬਖਸ਼ਿਸ਼ ਆ। ਅਸੀਂ ਕਹਿੰਦੇ ਦਮਾਲਾ ਸਿਆਓ, ਭਾਵੇਂ ਛੋਟਾ ਸਿਆਓ, ਮੱਥਾ ਆਪ ਨਾ ਟਿਕਾਓ, ਮੱਥਾ ਗੁਰੂ ਸਾਹਿਬ ਟੇਕੋ। ਅਸੀਂ ਵੀ ਤੇਲ ਫੂਕਦੇ ਫਿਰਦੇ ਆ ਤੇ ਆਪਣੇ ਵੀ ਇਸੇ ਬਾਤ ਫੂਕ ਰਹੇ ਆ ਵੀ ਪਿਆਰਿਓ, ਸ਼ਰੀਕ ਨਾ ਬਣੋ, ਪੁੱਤ ਬਣ ਕੇ ਰਹੋ। ਪਿਓ ਨੂੰ ਪਿਓ ਕਹਿਤਾ, ਪਿਓ ਹੀ ਰੱਖੋ, ਉਹਦੇ ਪਿਓ ਦੇ ਪੁੱਤਰ ਬਣ ਕੇ ਰਹੋ। ਹੁਣ ਸਾਰੇ ਪਿਓ ਹੀ ਬਣਦੇ ਆ, ਪੁੱਤ ਘੱਟ ਬਣਦੇ ਆ। ਸਾਰੇ ਗੁਰੂ ਗੋਬਿੰਦ ਸਿੰਘ ਹੀ ਬਣਦੇ ਆ। ਕਲਗੀਆਂ ਲਾਈ ਫਿਰਦਾ ਕੋਈ, ਕੋਈ ਅੰਮ੍ਰਿਤ ਆਪਣੇ ਇਕੱਲਾ ਹੀ ਛਕਾਈ ਜਾਂਦਾ, ਜਿਵੇਂ ਸਰਸਾ ਬਣਿਆ ਫਿਰਦਾ ਸੀਗਾ ਆਪਣਾ। ਤੇ ਵੀ ਦਸਤਾਰ ਜਿਹੜੀ ਹੈ, ਅੰਮ੍ਰਿਤ ਜਿਹੜਾ ਹੈ, ਇਕੱਲੇ ਨੂੰ ਕੋਈ ਪਰਮਿਸ਼ਨ ਨਹੀਂ ਹੈ, ਕੋਈ ਅਧਿਕਾਰ ਨਹੀਂ ਹੈ। ਮਹਾਰਾਜ ਨੇ ਪੰਜਾਂ ਸਿੱਖਾਂ ਦੇ ਸਿਰ ਲਏ, ਸਿੱਖ ਲੈ ਕੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ, ਜਲ ਮੰਗਵਾ ਕੇ ਸਰਸਾ ਚੋਂ ਤੇ ਪੋਹਲ ਛਕਾ ਕੇ ਬਾਅਦ ਚ ਖਾਲਸਾ ਜੀ ਹੁਣ ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਅੰਮ੍ਰਿਤ ਦੀ ਦਾਤ ਦਿਓ। ਭਾਈ ਦਇਆ ਸਿੰਘ ਚੈਲੰਜ ਕਰਤਾ ਕਿ ਮਹਾਰਾਜ ਜੀ, ਅਸੀਂ ਤੁਹਾਨੂੰ ਪੰਜ ਸਿਰ ਦਿੱਤੇ, ਤੁਸੀਂ ਸਾਨੂੰ ਕੀ ਦਿਓਗੇ? ਮਹਾਰਾਜ ਕਿਹਾ ਭਾਈ ਸਾਰੇ ਚਾਰ ਇਨ ਪੁੱਤਰ ਕੇ ਸੀਸ ਦੀਏ, ਵਾਰ ਦੀਏ ਸੁਤ ਚਾਰ, ਚਾਰ ਮੂੰਹ ਤੋਂ ਕਿਆ ਪਿਆ ਜੀਵਤ ਕਈ ਹਜ਼ਾਰ। ਸਾਰੇ ਮੇਰੇ ਪੁੱਤਰ ਤੇ ਸੁਪੁੱਤਰੀਆਂ ਹਨ ਜਿਨ੍ਹਾਂ ਨੇ ਪੋਹਲ ਛਕੀ ਹੋਈ ਹੈ। ਨਿਗੋਰੇ ਕਾ ਹੈ ਨਾਉ ਬੋਰਾ, ਪੀਵੋ ਪੋਹਲ ਖੰਡੇ ਧਾਰ, ਹੋਵੇ ਜਨਮ ਸੁਹੇਲਾ। ਤੁਹਾਡਾ ਮਹਾਰਾਜ ਅਸੀਂ ਤਾਂ ਧੰਨਵਾਦ ਕਰਦੇ, ਤੁਹਾਨੂੰ ਤਰੱਕੀਆਂ ਦੇਣ ਮਹਾਰਾਜ, ਤੁਹਾਨੂੰ ਮਹਾਰਾਜ ਚੜ੍ਹਦੀ ਕਲਾ ਕਰਨ ਤੁਹਾਡੀ ਮਹਾਰਾਜ। ਤੁਸੀਂ ਮੈਨੂੰ ਅੱਗੇ ਵੀ ਅੱਜ ਤੋਂ ਕੋਈ ਵੀਹ ਪੱਚੀ ਤੀਹ ਪੈਂਤੀ ਸਾਲ ਹੋ ਗਏ ਪਹਿਲਾਂ ਵੀ ਸਾਡਾ ਤੁਹਾਡਾ ਮਿਲਾਪ ਹੋਇਆ ਸੱਚਖੰਡ, ਮੈਂ ਤਾਂ ਹਜ਼ੂਰ ਸਾਹਿਬ ਰਹਿੰਦਾ ਸੀਗਾ।
ਤੇ ਹੁਣ ਫਿਰ ਤੁਸੀਂ ਮੈਨੂੰ ਪਛਾਣ ਲਿਆ। ਮੈਂ ਗੱਡੀ ਖੜੀ ਕਰਕੇ ਮੈਂ ਪੈਦਲ ਹੀ, ਮੈਂ ਚਲੋ ਮੈਂ ਹੌਲੀ ਹੌਲੀ ਬਾਬਾ ਦੀਪ ਸਿੰਘ ਸਾਹਿਬ ਤੇ ਨਮਸਕਾਰ ਕਰ ਆਈਏ, ਤੇ ਮਹਾਰਾਜ ਗੁਰੂ ਸਾਹਿਬ ਤੁਹਾਡਾ ਮਿਲਾਪ ਕਰਾਤਾ। ਚਲੋ ਉਹ ਵੀ ਬਾਬਾ ਦੀਪ ਸਿੰਘ ਦੀ ਕਿਰਪਾ ਵਾ, ਆਪਾਂ ਪ੍ਰਚਾਰ ਕਰ ਰਹੇ ਹਾਂ। ਅਸੀਂ ਤਾਂ ਪ੍ਰਚਾਰ ਘੱਟ ਕਰਦੇ ਹਾਂ, ਤੁਸੀਂ ਬਹੁਤਾ ਕਰਦੇ ਆ। ਸਾਰੇ ਮੁਲਕਾਂ 'ਚ ਤੁਸੀਂ ਪ੍ਰਚਾਰ ਕਰ ਰਹੇ ਆ, ਸਿੱਖੀ ਦਾ ਪ੍ਰਚਾਰ ਕਰ ਰਹੇ ਆ, ਬੋਲਬਾਲਾ ਸੁਣਾ ਰਹੇ ਸਿੰਘਾਂ ਦਾ। ਤੇ ਮਹਾਰਾਜ ਗੁਰੂ ਸਾਹਿਬ ਦੀ ਕੁਰਬਾਨੀ ਕੀਤੀ ਨੂੰ ਯਾਦ ਰੱਖੋ। ਮੱਥਾ ਆਪਣੇ ਮਾਂ-ਬਾਪ ਨੂੰ ਟੇਕੋ, ਕਿਸੇ ਹਰ ਇੱਕ ਨੂੰ ਮਾਂ-ਬਾਪ ਨਾ ਬਣਾਓ। ਖਸਮ ਜਨਾਨੀ ਦਾ ਇੱਕ ਹੁੰਦਾ, ਬਹੁਤੇ ਖਸਮ ਨਹੀਂ ਹੁੰਦੇ। ਏਕ ਪਿਤਾ ਏਕਸ ਕੇ ਹਮ ਬਾਲਕ, ਤੂੰ ਮੇਰਾ ਗੁਰ ਹਾਈ। ਧਰਮ ਕੋਈ ਮਾੜਾ ਨਹੀਂ, ਸਤਿਕਾਰ ਸਭ ਦਾ ਕਰੋ। ਜਿਹੜਾ ਸੀਸ ਹੈ ਇਹ ਗੁਰੂ ਗ੍ਰੰਥ ਸਾਹਿਬ ਸਾਹਿਬ ਸ਼ਹਿਨਸ਼ਾਹ ਦਾ ਹੈ, ਇਹ ਉਹਦੇ ਅੱਗੇ ਝੁਕੇ। ਬਾਕੀ ਫਤਿਹ ਬੁਲਾਓ ਸਭ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਡੇ ਅ, ਸ਼ਸਤਰਾਂ ਬਾਰੇ ਜਾਨਣਾ ਚਾਹਾਂਗੇ। ਕਿੰਨੇ ਤਰ੍ਹਾਂ ਦੇ ਸ਼ਸਤਰ ਅ, ਤੁਹਾਡੇ ਦਮਾਲੇ ਦੇ ਵਿੱਚ ਹੈਗੇ? ਕਿਉਂਕਿ ਕਈ ਪ੍ਰਕਾਰ ਦੇ ਕੜੇ ਦੇਖਣ ਨੂੰ ਮਿਲ ਰਹੇ ਆ, ਖੰਡੇ ਆ, ਕਿਰਪਾਨਾਂ ਹੈਗੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੀਆਂ ਮਾਲਾ।
ਬਹੁਤ ਘੱਟ ਨੇ।
ਅੱਛਾ।
ਮੈਂ ਅਜੇ ਸਜਾਏ ਨਹੀਂ, ਮੈਂ ਸਜੋ ਨਹੀਂ ਪਾਈ, ਤੇ ਮੈਂ ਹਜੇ ਨਾਗਣੀ ਨਹੀਂ ਫੜੀ, ਤੇ ਮੇਰੇ ਟੀਟੀ ਸੁਧਾਰ ਨਹੀਂ ਰੱਖਿਆ ਮੇਰੇ ਕੋਲੇ, ਮਕੰਦ ਕੋਟਲਾ ਦਾਤ ਨਹੀਂ ਹੈਗਾ, ਤੇ ਇਹ ਡਿਊਟੀਆਂ ਕਈ ਸ਼ਸਤਰ ਜਿਹੜੇ ਮੇਰੇ ਹਨ ਉਹ ਘੱਟ ਨੇ। ਮੈਂ ਖੰਡੇ, ਕਿਰਪਾਨ, ਤੀਰ, ਕ- ਬਾਘ, ਚੱਕਰ ਤੇ ਚੰਦ ਤੋੜੇ, ਇਹ ਸਾਰੇ ਮੇਰੇ ਲੱਗੇ ਹੋਏ ਨੇ। ਇਸ ਟਾਈਮ ਦਮਾਲਾ ਮੇਰਾ ਕੋਈ ਪੰਜ ਸੌ ਚਾਲੀ ਪੰਤਾਲੀ ਮੀਟਰ ਹੈ, ਸੌ ਕੁ ਮੀਟਰ ਦਮਾਲਾ ਘੱਟ ਹੈ। ਮੈਂ ਦਮਾਲਾ ਸਿਆਉਣ ਨੂੰ ਪੰਜ ਛੇ ਘੰਟੇ ਘੱਟੋ ਘੱਟ ਲੱਗਦੇ ਆ, ਦੋ ਘੰਟੇ ਦਸਤਾਰ ਲਾਉਣ ਨੂੰ ਲੱਗਦੇ ਆ, ਇੱਕ ਘੰਟਾ ਦਸਤਾਰ ਦੇ ਵਾਲ ਕੱਢਣ ਵਾਸਤੇ ਲੱਗਦਾ ਟਾਈਮ। ਸੱਤ ਘੰਟੇ ਪੂਰੇ ਘੱਟੋ ਘੱਟ ਮੈਨੂੰ ਦਸਤਾਰ ਸਜਾ ਕੇ ਗੱਡੀ ਕੋਲੇ ਮੈਂ ਆ ਜਾਂਦਾ, ਗੱਡੀ ਸਟਾਰਟ ਕਰ ਲੈਂਦਾ ਹੁੰਦਾ। ਫਿਰ ਮਹਾਰਾਜ ਦੀ ਕਿਰਪਾ ਦੇ ਨਾਲ ਫਿਰ ਗੱਡੀ ਸਟਾਰਟ ਕਰਕੇ ਬੰਦ ਕਰਕੇ ਫਿਰ ਦਰਬਾਰ 'ਚ ਮੱਥਾ ਟੇਕਣ ਜਾਂਦੇ ਆ।
ਬਾਬਾ ਜੀ, ਦਮਾਲਾ ਫਿਰ ਰੋਜ਼ ਸਜਾਉਂਦੇ ਹੋ ਜਾਂ ਵਿੱਚ ਇੱਕ ਦੋ ਦਿਨ ਛੱਡ ਕੇ ਦਮਾਲਾ ਸਜਾਉਣਾ ਪੈਂਦਾ ਹੈ?
ਮੈਨੂੰ ਤਾਂ ਹੁਕਮ ਮਹਾਰਾਜ ਰੋਜ਼ ਹੀ ਆ ਵੀ ਰੋਜ਼ ਕੇਸੀ ਇਸ਼ਨਾਨ ਕਰਨਾ, ਰੋਜ਼ ਦਮਾਲਾ ਸਿਉਣਾ, ਰੋਜ਼ ਕੰਘਾ ਕਰਨਾ। ਉਹ ਕੋਈ ਬੰਦਾ ਵਾ ਜਿਹੜਾ ਛੇ ਛੇ ਮਹੀਨੇ ਪੱਗ ਹੀ ਨਹੀਂ ਬੰਨ੍ਹਦਾ?
ਬਿਲਕੁਲ।
ਕੰਘਾ ਰੋਜ਼ ਕਰਨਾ ਪੈਂਦਾ ਵਾ। ਰੋਜ਼ ਮਹਾਰਾਜ ਦਾ ਹੁਕਮ ਆ, ਰੋਜ਼ ਕੰਘਾ ਕਰੋ ਦੋ ਟਾਈਮ, ਤਿੰਨ ਟਾਈਮ ਹੁਕਮ ਆ। ਜੇ ਤਿੰਨ ਟਾਈਮ, ਦੋ ਟਾਈਮ ਬਹੁਤ ਜ਼ਰੂਰੀ ਹੈ। ਜੇ ਦੋ ਟਾਈਮ ਨਹੀਂ, ਇੱਕ ਟਾਈਮ ਤਾਂ ਕੰਘਾ ਬਹੁਤ ਜ਼ਰੂਰੀ ਹੈ। ਦਮਾਲਾ ਰੋਜ਼ ਸਜਾਓ, ਰੋਜ਼ ਵਧਾਓ, ਕਿਸੇ ਗੁਆਂਢੀ ਨੂੰ ਹਾਕ ਨਾ ਮਾਰੋ। ਜੇ ਕੋਈ ਦਮਾਲੇ ਦੀ ਸੇਵਾ ਲੈਣੀ ਚਾਹੁੰਦਾ ਵਾ, ਮੇਰੀ ਮੰਮੀ ਨੇ ਨਾਮ ਰੱਖਿਆ ਵਾ ਦੋ ਹਜ਼ਾਰ ਗਿਆਰਾਂ ਦਾ, ਬਾਰਾਂ 'ਚ ਮੈਨੂੰ ਲੈ ਵੀ ਗਿਆ ਸੀ ਮਹਾਰਾਜ ਫਿਰ ਹੇਮਕੁੰਟ ਸਾਹਿਬ ਵੱਡੀ ਦਸਤਾਰ ਦੇ ਵਿੱਚ ਵੀ ਪਚਵੰਜਾ ਹਜ਼ਾਰ ਰੁਪਈਆ, ਸੋਲਾਂ ਕਿਲੋ ਘਿਓ ਤੇ ਬੋਲਟ ਮੋਟਰਸਾਈਕਲ ਇਹ ਅਸੀਂ ਦੇਵਾਂਗੇ। ਜਿਹੜਾ ਸਾਨੂੰ ਸੰਗਤਾਂ ਨੇ ਭੇਟਾ ਕੀਤੇ ਹੋਏ ਨੇ ਉਹ ਮੈਂ ਦੇ ਸਕਦਾ ਵਾਂ। ਪਰ ਜੇ ਦਸਤਾਰ ਸਜਾ ਕੇ ਹੇਮਕੁੰਟ ਸਾਹਿਬ ਮੱਥਾ ਟੇਕ ਆਵੇ, ਆਪ ਇਸ਼ਨਾਨ ਕਰੇ, ਆਪ ਦਸਤਾਰ ਸਜਾਵੇ, ਆਪ ਵਧਾਵੇ, ਆਪ ਹੀ ਦਮਾਲਾ ਵਧਾਵੇ।
ਅਸੀਂ ਬਿਲਕੁਲ ਖੁਸ਼ ਵਾਂ, ਬੜੇ ਚਾਅ ਦੇ ਨਾਲ ਅਸੀਂ ਨਾਮ ਦੇਵਾਂਗੇ ਉਹਨੂੰ।
ਕੀ ਬਾਤ ਹੈ, ਕੀ ਬਾਤ ਹੈ। ਬੜਾ ਵਧੀਆ ਲੱਗਿਆ ਬਾਬਾ ਜੀ ਤੁਹਾਨੂੰ ਮਿਲ ਕੇ। ਏਦਾਂ ਗੁਰਸਿੱਖੀ ਜੀਵਨ ਨਾਲ ਜੁੜੇ ਹੋਏ ਹੋ। ਅ, ਸੰਗਤਾਂ ਨੂੰ ਵੀ ਅਪੀਲ ਕਰਦੇ ਹੋ। ਤੁਹਾਡੇ ਹੱਥ ਦੇ ਵਿੱਚ ਕੜਾ ਦੇਖਦੇ ਪਏ ਆ, ਸਰਬ ਲੋਹ ਦੇ ਕੜੇ ਪਾਏ ਨੇ ਤੁਸੀਂ। ਕਿੰਨਾ ਭਾਰ ਹੈਗਾ ਇਹ ਕੜਿਆਂ ਦਾ?
ਇਹ ਕੜੇ ਮੈਂ ਫੇਰ ਗੱਡੀ 'ਚ ਲਾ ਕੇ ਰੱਖਿਆ ਨੂੰ ਕੜਿਆਂ ਤੇ ਆ ਗਏ।
ਅੱਛਾ।
ਮੇਰੇ ਪੰਜ ਪੰਜ ਕਿਲੋ ਦੇ ਕੜੇ, ਮੇਰੇ ਸੱਤ ਸੱਤ ਕਿਲੋ ਦੇ ਕੜੇ ਮੇਰੀ ਮੰਮੀ ਨੇ ਲਕੋਏ ਹੋਏ ਨੇ। ਦੋ ਹਜ਼ਾਰ ਅਠਾਰਾਂ ਸਹੀ ਛੱਡ ਗਈ। ਮੇਰਾ ਸੱਤ ਕਿਲੋ ਦਾ ਕੜਾ ਮੇਰੀ ਮੰਮੀ ਦੇ ਸਿਰ 'ਚ ਵੱਜ ਗਿਆ ਸੀਗਾ ਪਟਨਾ ਸਾਹਿਬ, ਜਦੋਂ ਮੈਨੂੰ ਟ੍ਰੇਨ 'ਚ ਲੈ ਕੇ ਗਏ। ਗੱਡੀ ਮੈਨੂੰ ਲੈ ਕੇ ਨਹੀਂ ਗਏ ਆਪਣੀ, ਮੈਂ ਟ੍ਰੇਨ 'ਚ ਬਹਿ ਗਿਆ ਤੇ ਟ੍ਰੇਨ 'ਚ ਮੈਂ ਜਦੋਂ ਪੰਡ ਬੰਨ੍ਹ ਕੇ ਰੱਖੀ ਸੀਗੀ ਤੇ ਸਿੰਘ ਸਾਡੇ ਪ- ਦਮਾਲੇ ਲਾਉਣ ਲੱਗ ਗਏ। ਮੈਂ ਆਪਣੀ ਮੰਮੀ ਨੂੰ ਲਾਉਣ ਲੱਗ ਗਿਆ, ਛੋਟੀ ਦਸਤਾਰ ਸੀ ਆ ਕੇ। ਜੋ ਦਸਤਾਰ ਲਾਉਣ ਲੱਗੇ, ਮੈਂ ਕੜੇ ਲਾਏ, ਦੋ ਕੜੇ ਮੇਰੇ ਪਾਏ ਸੱਤ ਸੱਤ ਕਿਲੋ ਦੋ ਤੇ ਸਾਢੇ ਤਿੰਨ ਤਿੰਨ ਕਿਲੋ ਦੇ ਤੇ ਢਾਈ ਢਾਈ ਕਿਲੋ ਦੇ ਮੈਂ ਦੋ ਹੈਗੇ ਆ, ਅੱਧਾ ਦੇ ਕੋਲ ਦੋ ਹੈਗੇ ਆ। ਬਾਕੀ ਮੇਰੇ ਫਿਰ ਵੀ ਗੱਡੀ 'ਚ ਮੈਂ ਕਿਰਪਾ ਨਾਲ ਪਏ ਆ। ਤਾਂ ਮੈਂ ਮਹਾਰਾਜ ਦੀ ਕਿਰਪਾ ਕਹਿੰਦਾ ਵੀ ਕੜੇ ਪਾਓ, ਭਾਵੇਂ ਛੋਟੇ ਪਾਓ, ਬਾਹਲੇ ਭਾਰੇ ਨਾ ਪਾਓ।
ਬਿਲਕੁਲ ਬਿਲਕੁਲ।
ਕੜਾ ਪਾਓ ਸਰਬ ਲੋਹ ਦਾ ਸਰਬ ਦਾ ਕੜਾ ਪਾਓ।
ਜੀ, ਵਾਹਿਗੁਰੂ। ਧੰਨਵਾਦ ਜੀ ਬਾਬਾ ਜੀ, ਤੁਸੀਂ ਸਮਾਂ ਦਿੱਤਾ ਆਪਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਬਿਲਕੁਲ ਅ, ਬਾਬਾ ਜੀ ਨਾਲ ਬਹੁਤ ਵਧੀਆ ਲੱਗਾ ਮਿਲ ਕੇ। ਅ, ਬਾਬਾ ਜੀ ਨੇ ਸ਼ਸਤਰ ਦੇ ਨਾਲ ਜਿਹੜਾ ਦਮਾਲਾ ਸਜਾਇਆ, ਉਹਦੀਆਂ ਤਸਵੀਰਾਂ ਇੱਕ ਵਾਰ ਤੁਹਾਨੂੰ ਜ਼ਰੂਰ ਦਿਖਾਣੀਆਂ ਚਾਹਾਂਗੇ। ਅਲੱਗ-ਅਲੱਗ ਅ, ਤਰ੍ਹਾਂ ਦੇ ਜਿਹੜੇ ਦਮਾਲੇ ਆ ਉਹ ਸਜਾਏ ਹੈ ਵਿੱਚ। ਟੋਟਲ ਸਾਢੇ ਪੰਜ ਸੌ ਮੀਟਰ ਦੇ ਕਰੀਬ ਬਾਬਾ ਜੀ ਉਹਨਾਂ ਨੇ ਦਮਾਲਾ ਸਜਾਇਆ। ਤਾਂ ਹਜੇ ਬਾਬਾ ਜੀ ਨੇ ਕਿਹਾ ਕਿ ਸੌ ਮੀਟਰ ਦਮਾਲਾ ਜਿਹੜਾ ਮੈਂ ਉਹ ਅੱਜ ਘੱਟ ਸਜਾਇਆ ਆ, ਸ਼ਸਤਰ ਵੀ ਅੱਜ ਮੇਰੇ ਘੱਟ ਲੱਗੇ ਹੋਏ ਨੇ। ਸੋ ਬਹੁਤ ਵਧੀਆ ਲੱਗਾ ਬਾਬਾ ਜੀ ਉਹਨਾਂ ਨਾਲ ਮਿਲ ਕੇ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ, awaam media, ਅੰਮ੍ਰਿਤਸਰ।